ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਬੀਤੇ ਕੱਲ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕਰਦੇ ਹੋਏ ਆਪਣੇ ਜਲਸੇ ਕੀਤੇ ਗਏ, ਜਿਸ ਦੇ ਚੱਲਦੇ ਹੋਏ ਪਿੰਡ ਬ੍ਰਹਮਪੁਰ ਲੋਅਰ ਵਿਖੇ ਇੱਕ ਵੱਡਾ ਜਲਸਾ ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਸੈਂਕੜੇ ਹੀ ਪਾਰਟੀ ਵਰਕਰ ਪਹੁੰਚੇ ਅਤੇ ਉਹਨਾਂ ਦਾ ਉਤਸ਼ਾਹ ਵੇਖਦੇ ਹੀ ਬਣਦਾ ਸੀ। ਜਿਵੇਂ ਹੀ ਪਿੰਡ ਬ੍ਰਹਮਪੁਰ ਵਿਖੇ ਰਾਣਾ ਕੇਪੀ ਅਤੇ ਕਾਂਗਰਸ ਦੇ ਐਮਪੀ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਪਹੁੰਚੇ ਤਾਂ ਉਹਨਾਂ ਦਾ ਸਵਾਗਤ ਕਰਨ ਦੇ ਲਈ ਸੈਂਕੜੇ ਹੀ ਯੁਵਕ ਹੱਥ ਦੇ ਵਿੱਚ ਕਾਂਗਰਸ ਪਾਰਟੀ ਦੇ ਝੰਡੇ ਅਤੇ ਫੁੱਲ ਲੈ ਕੇ ਖੜੇ ਸਨ ਤੇ ਉਤਸ਼ਾਹ ਦੇ ਨਾਲ ਕਾਂਗਰਸ ਪਾਰਟੀ ਦੇ ਜੈਕਾਰੇ ਵੀ ਲਗਾ ਰਹੇ ਸਨ। ਉੱਥੇ ਹੀ ਇਸ ਮੌਕੇ ਵੱਖ-ਵੱਖ ਪਿੰਡਾਂ ਦੇ ਆਪ ਪਾਰਟੀ ਦੇ ਵਰਕਰਾਂ ਵੱਲੋਂ ਆਪ ਪਾਰਟੀ ਨੂੰ ਛੱਡ ਕੇ ਕਾਂਗਰਸ ਦਾ ਹੱਥ ਫੜਿਆ ਗਿਆ ਤੇ ਇਸ ਮੌਕੇ ਵਿਧਾਨ ਸਭਾ ਪੰਜਾਬ ਦੇ ਪੂਰਬ speaker ਰਾਣਾ ਕੇਪੀ ਸਿੰਘ ਨੇ ਉਹਨਾਂ ਦੇ ਗਲੇ ਦੇ ਵਿੱਚ ਪਾਰਟੀ ਦਾ ਸਰੋਪਾ ਪਾ ਕੇ ਉਹਨਾਂ ਨੂੰ ਪਾਰਟੀ ਜੁਆਇਨ ਕਰਾਈ ਅਤੇ ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕੀਤਾ। ਉੱਥੇ ਹੀ ਪਿੰਡ ਰਾਏਪੁਰ ਦੇ ਸਭ ਤੋਂ ਜ਼ਿਆਦਾ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਨੂੰ ਜੁਆਇਨ ਕੀਤਾ ਗਿਆ ਤੇ ਇਸ ਮੌਕੇ ਪਿੰਡ ਦੇ ਸਰਪੰਚ ਰੁਮਾਨਾ ਖਾਨਮ ਵਿਸ਼ੇਸ਼ ਤੌਰ ਉੱਤੇ ਮੌਜੂਦ ਸਨ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਪਿੰਡ ਬ੍ਰਹਮਪੁਰ ਤੋਂ ਸਰਪੰਚ ਬ੍ਰਿਜਮੋਹਨ ਕਪਿਲ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਬਾਰੇ ਲੋਕਾਂ ਨੂੰ ਦੱਸਿਆ ਗਿਆ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਕਿਸ ਪ੍ਰਕਾਰ ਮੌਜੂਦਾ ਸਰਕਾਰ ਵੱਲੋਂ ਉਹਨਾਂ ਦੇ ਨਾਲ ਤਸ਼ੱਦਦ ਕੀਤੀ ਗਈ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਦੀ ਸਕੀਮ ਮਿਲੀ। ਸਭ ਤੋਂ ਪਹਿਲਾਂ ਬ੍ਰਹਮਪੁਰ ਦਾ ਨਾਮ 18,81,000 ਦਾ ਚੈੱਕ ਚੰਡੀਗੜ੍ਹ ਬੁਲਾ ਕੇ ਸਾਨੂੰ ਰਾਣਾ ਜੀ ਨੇ ਦਿੱਤਾ। ਪੰਚਾਇਤ ਘਰ ਬਣਿਆ, ਆਂਗਣਵਾੜੀ ਸੈਂਟਰ ਬਣਿਆ। ਜਿੰਨੇ ਵੀ ਸਾਡੇ ਰਾਣਾ ਜੀ ਦੇ ਨਾਲ ਐਮਪੀ ਆਏ, ਉਹਨਾਂ ਸਾਰੇ ਐਮਪੀਆਂ ਨੇ ਬ੍ਰਹਮਪੁਰ ਦੇ ਵਿੱਚ ਆਪਣਾ ਯੋਗਦਾਨ ਪਾਇਆ। ਸਭ ਤੋਂ ਵੱਡੀ ਗੱਲ, ਸ਼ੀਤਲਾ ਮਾਤਾ ਮੰਦਰ ਨੂੰ 7-8 ਲੱਖ ਰੁਪਏ ਰਾਣਾ ਜੀ ਨੇ ਦਿੱਤਾ। ਰਵਿਦਾਸ ਮੰਦਰ ਨੂੰ 2.5 ਲੱਖ ਰੁਪਇਆ ਅਸੀਂ ਲਾਇਆ। ਉਸ ਤੋਂ ਬਾਅਦ ਪਿੰਡ ਦੇ ਵਿੱਚ 58 ਲਾਈਟਾਂ ਜਿਹੜੀਆਂ ਨੇ, ਉਹ ਸਾਡੇ ਐਮਪੀ ਤੋਂ, ਬਾਕੀ ਸਾਡੀ ਰਾਣਾ ਜੀ ਨੇ ਬ੍ਰਹਮਪੁਰ ਨੂੰ ਦਿੱਤੀਆਂ ਨੇ। ਇਸ ਤੋਂ ਬਾਅਦ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਜਦ ਦੇ ਰਾਣਾ ਜੀ ਸਾਡੇ ਇਲਾਕੇ ਦੇ ਆਏ ਨੇ, ਜਦ ਦੀ ਸਾਡੀ ਨੀ ਬਾਗਡੋਰ ਸਾਂਭੀ ਹੈ, ਜਦ ਦਾ ਹੀ ਸਾਡਾ ਸਾਥ ਫੜਿਆ ਹੈ, ਉਸ ਤੋਂ ਬਾਅਦ ਵਿਕਾਸ ਦੀ ਨੀ ਪਿੰਡਾਂ ਦੇ ਵਿੱਚ ਹਨੇਰੀ ਲਿਆਂਦੀ ਹੈ। ਇਹਦੇ 'ਚ ਕੋਈ ਕਹਿਣ ਵਿੱਚ ਮੈਨੂੰ ਕੋਈ ਸ਼ੱਕ ਨਹੀਂ। ਇਸ ਤੋਂ ਬਾਅਦ ਸਾਡੇ ਇਲੈਕਸ਼ਨ ਆ ਗਏ ਬਲਾਕ ਸੰਮਤੀ ਦੇ, ਰਾਣਾ ਜੀ ਨੇ ਬਹੁਤ ਹੀ ਜ਼ੋਰ ਨਾਲ ਸਾਨੂੰ ਬਲਾਕ ਸੰਮਤੀ ਦੀ ਟਿਕਟ ਦਿੱਤੀ, ਜਿਹੜੇ ਕਿ ਡਾਕਟਰ ਸ਼ਸ਼ੀਪਾਲ ਸਾਹਿਬ ਨੂੰ ਮਿਲੀ ਸੀ, ਪਰ ਸਾਡਾ ਆਪਣਾ ਪਿਆਰ, ਆਪਣਾ ਦੁੱਖ ਹੋਣ ਕਰਕੇ ਇਹ ਟਿਕਟ ਜਿਹੜੀ ਹੈ ਪੰਮੂ ਨੂੰ ਦੇ ਦਿੱਤੀ, ਜਿਹੜੇ ਕਿ ਉਹ ਅੱਜ ਆਮ ਆਦਮੀ ਸਾਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ। ਉਹਨਾਂ ਦੀ ਕਾਰਗੁਜ਼ਾਰੀ ਦੇਖ ਲਓ। ਆਹ ਕਮਿਊਨਿਟੀ ਸੈਂਟਰ ਕਹਿੰਦੇ ਇਹ ਵਧੀਆ ਨਹੀਂ ਬਣਿਆ ਵਾ।
ਪੰਚਾਇਤ ਘਰ ਜਿਹੜਾ ਇਹ ਵਧੀਆ ਨਹੀਂ ਬਣਿਆ, ਆਂਗਣਵਾੜੀ ਸੈਂਟਰ ਇਹ ਵਧੀਆ ਨਹੀਂ ਬਣਿਆ, 8 ਲੱਖ ਰੁਪਏ ਦਾ ਹਰੀਜਨ ਬਸਤੀ ਨੂੰ ਨਾਲਾ ਬਣਾਇਆ ਹੈ, ਕਹਿੰਦੇ ਇਹ ਵੀ ਵਧੀਆ ਨਹੀਂ ਬਣਿਆ। ਲੋ ਚਾਰ ਟਾਇਲਟ ਬਣੇ, ਕਹਿੰਦੇ ਇਹ ਵੀ ਵਧੀਆ ਨਹੀਂ ਬਣੇ। ਉਸ ਤੋਂ ਬਾਅਦ ਰਾਣਾ ਜੀ ਨੇ ਇੰਨੇ ਕੁ ਪੈਸੇ ਦੇ ਦਿੱਤੇ ਵੀ ਅਸੀਂ ਸ਼ਮਸ਼ਾਨ ਘਾਟ ਦੀ ਗਲੀ ਉਹਦਾ ਐਸਟੀਮੇਟ ਬਣਾ ਕੇ 25 ਲੱਖ ਰੁਪਇਆ ਲਵਾ ਕੇ ਅਸੀਂ ਬਣਾਉਣ ਲੱਗੇ ਤੇ ਉਹ ਵੀ ਕਹਿੰਦੇ ਅਸੀਂ ਬਣਾਉਣ ਨਹੀਂ ਦੇਣੀ। ਇਹ ਸਾਡਾ ਉਹਦਾ ਫਾਇਦਾ ਬੜਿਆ ਪਿੰਡ ਵਾਲੇ ਬਹੁਤ। ਤੇ ਮੈਂ ਗੱਲ ਦਾਅਵੇ ਨਾਲ ਕਹਿੰਦਾ ਹਾਂ ਕਿ ਸਾਡੀ ਰਮਜ਼ਾਨ ਘਾਟ ਦੀ ਸੜਕ ਬੱਬੂ ਢਿੱਲੋਂ ਨੇ ਰੋਕੀ ਹੈ। ਅਸੀਂ ਜ਼ੋਰ ਲਾਇਆ, ਬੀਡੀਓ ਸਾਹਿਬ ਸਾਡੇ ਪੈਸੇ ਤੁਸੀਂ ਲਵਾ ਲਿਓ, ਸਾਡੇ ਜਿੰਨੇ ਕੰਮ ਤੁਸੀਂ ਕਰਦੇ ਹੋ ਸਾਡੇ ਸਾਈਨ ਕਰਾ ਲਓ, ਲੇਕਿਨ ਮੇਰੇ ਪਿੰਡ ਦੇ ਕੰਮ ਨਾ ਰੋਕੋ। ਸਾਡੇ ਪਿੰਡ ਦਾ ਕੰਮ ਹੋਣਾ ਹੈ, ਇਹ ਸਾਡੇ ਪਿੰਡ ਦਾ ਕੰਮ ਕਰਨ ਨਹੀਂ ਆਏ, ਇਹ ਸਾਡੇ ਪਿੰਡ ਦਾ ਵਿਨਾਸ਼ ਕਰਨ ਵਾਸਤੇ ਆਏ। ਸੋ ਮੈਂ ਇਸ ਬੰਦੇ ਦੀ ਕੜੀ ਨਿਖੇਧੀ ਕਰਦਾ ਹਾਂ। ਇਸ ਤੋਂ ਬਾਅਦ ਜਿਹੜੇ ਪਿੰਡ ਦੇ ਵਿੱਚ ਸੱਤ ਗਲੇ, ਉਹਨਾਂ ਦੇ ਵਿੱਚੋਂ ਲਾਈਟਾਂ ਲੱਗੀਆਂ, 58 ਲਾਈਟਾਂ ਲੱਗੀਆਂ ਬ੍ਰਹਮਪੁਰ, 20 ਬੈਂਚ ਲੱਗੇ। ਮੈਂ ਇਹ ਕਹਿੰਦਾ ਹਾਂ ਕਿ ਐਮਪੀ ਤਾਂ ਪਹਿਲਾਂ ਬਹੁਤ ਆਏ, ਹੋਰ ਪਾਰਟੀਆਂ ਦੇ ਵੀ ਐਮਪੀ ਆਏ, ਪਰ ਏਦਾਂ ਦਾ ਐਮਪੀ ਕੋਈ ਨਹੀਂ ਆਇਆ, ਕੋਈ ਕਹਿ ਤਾਂ ਸਕਦਾ ਵੀ ਇੱਥੇ ਐਮਪੀ ਦਾ ਫੰਡ ਲੱਗਿਆ ਹੈ। ਕਹਿੰਦੇ ਐਮਪੀ ਨੇ 2 ਰੁਪਏ ਬ੍ਰਹਮਪੁਰ ਨੂੰ ਦਿੱਤੇ ਹੈ, ਹੈ ਕੋਈ ਇੱਧਰ ਐਮਪੀ? ਸਿਰਫ ਸਾਡੇ ਰਾਣਾ ਕੇਪੀ ਸਿੰਘ ਜੀ ਹੈ, ਜਿਨ੍ਹਾਂ ਦੀ ਬਦੌਲਤ ਪਿੰਡ ਦਾ ਵਿਕਾਸ ਹੋਇਆ। ਅੱਜ ਤੱਕ ਜਿੰਨੇ ਵੀ ਪਿੰਡ ਦੀਆਂ ਗਲੀਆਂ ਬਣੀਆਂ, ਜਿੰਨੀਆਂ ਵੀ ਲਾਈਟਾਂ ਲੱਗੀਆਂ, ਜਿੰਨੇ ਵੀ ਕੰਮ ਹੋਏ, ਸਾਰਾ ਰਾਣਾ ਜੀ ਦੀ ਦੇਣ ਹੈ।
ਰਾਣਾ ਕੇਪੀ ਜਿੰਦਾਬਾਦ! ਰਾਣਾ ਕੇਪੀ
ਜਿੰਦਾਬਾਦ! ਤੋ ਮੈਂ ਇਹਨਾਂ ਦਾ ਲੇਖਾ ਜੋਖਾ ਆਮ ਆਦਮੀ ਨੇ ਦੱਸ ਦਿੱਤਾ। ਕਹਿੰਦੇ ਵੀ ਸੜਕ ਤਾਂ ਬਣਾਈ, ਸਰਪੰਚ ਨੇ ਸੜਕ ਤਾਂ ਬੰਦ ਕੀਤੀ, ਇਹ ਸੜਕ ਜਿਹੜੀ ਹੈ 22 ਫੁੱਟ ਬਣਾਈ ਅਸੀਂ। ਲੋਕਾਂ ਦੇ ਮਕਾਨ ਵੀ ਚੱਕਣੇ ਆ, 22 ਫੁੱਟ ਦੇ ਜਾਂਦੇ, ਤਾਂ ਸੜਕ ਬਣਾਈ। ਉਹ ਮੈਂ ਕਿਹਾ ਪਿੰਡ ਦੇ ਲੋਕੋ, ਤੁਸੀਂ ਆਹ ਦੇਖੋ, 55 ਫੁੱਟ ਤੱਕ ਹੋ ਰਿਹਾ ਸਾਡਾ, ਤੇ 12 ਫੁੱਟ ਦੀ ਸੜਕ ਬਣੀ। ਉਹ ਚਾਰ ਕਰੋੜ ਦਾ, ਉਹ 22 ਫੁੱਟ ਦਾ ਬਣਾ ਦੇਣੀ। ਹੁਣ ਮਾਈ ਦੇ ਲਾਲ ਚਾਰ ਲੱਗਣ ਇਸ ਗੱਲ, 22 ਫੁੱਟ ਸੜਕ ਬਣਾ ਕੇ ਦੱਸਣ ਪਿੰਡ ਵਿੱਚ, ਅਸੀਂ ਵੀ ਉਹਨਾਂ ਦਾ ਧੰਨਵਾਦ ਕਰਾਂਗੇ ਜੇ 22 ਫੁੱਟ ਸੜਕ ਜਾਮ ਨਾਲ ਬਣ ਗਈ। ਤੇ ਕਹਿਣਾ ਸੌਖਾ ਏ, ਕਰਨਾ ਕੰਮ ਬਹੁਤ ਔਖਾ ਏ। ਜਦ ਜਿੱਤਿਆ ਹੁੰਦਾ ਬੰਦਾ ਤਾਂ ਫਿਰ ਮਗਰ ਮਗਰ ਨੱਸਦਾ, ਜਦ ਹਾਰ ਜਾਂਦੇ ਫਿਰ ਦੂਈ ਪਾਰਟੀ ਨਾਲ ਨੱਸਦੇ। ਇਹ ਕਿਸਾਨੀ ਹੁੰਦੀ ਪਾਰਟੀ ਨਾਲ। ਅਸੀਂ 2002 ਰਾਣਾ ਜੀ ਦਾ ਲੜ ਫੜਿਆ ਵਾ। ਸਾਡੇ ਕੌਂਸਲ ਦੇ ਪ੍ਰਧਾਨ ਸੰਜੇ ਸੰਤ ਜੀ ਨੇ ਸਾਨੂੰ ਰਾਣਾ ਜੀ ਦੇ ਲੜ ਲਾਇਆ ਵਾ। ਅਸੀਂ ਅੱਜ ਤੋਂ ਬਾਅਦ ਦੂਜੇ ਲੀਡਰ ਦਾ ਮੂੰਹ ਨਹੀਂ ਦੇਖਣਾ, ਰਾਣਾ ਜੀ ਨਾਲ ਖੜੇ ਆ। ਜਦ ਮਰਜ਼ੀ ਅੱਧੀ ਰਾਤ ਨੂੰ ਰਾਣਾ ਜੀ ਗੱਲ ਕਰ। ਇਹ ਸਫਾਈ ਪਿੰਡ ਦਾ, ਮੇਰੀ ਪੂਰੀ ਟੀਮ ਬ੍ਰਹਮਪੁਰ ਦੀ, ਮੇਰੇ 15 ਪਿੰਡ ਦੇ ਸਰਪੰਚ ਸਾਰੇ ਰਾਣਾ ਜੀ ਨਾਲ ਖੜੇ ਆ। ਸੋ ਮੈਂ ਐਨੇ ਕਹਿੰਦਾ ਹੋਇਆ।